ਸਿੱਖਿਆ ਬੋਰਡ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ, ਜਿਸ ਮੁਤਾਬਕ ਹੁਣ ਚੰਡੀਗੜ੍ਹ ਸਿੱਖਿਆ ਵਿਭਾਗ ਦਾ ਸਟਾਫ ਅਤੇ ਸਰਕਾਰੀ ਸਕੂਲਾਂ ਦੇ ਅਧਿਆਪਕ ਫਰਲੋ ਨਹੀਂ ਮਾਰ ਸਕਣਗੇ। ਵਿਭਾਗ ਬਾਇਓਮੈਟ੍ਰਿਕ ਸਿਸਟਮ ਨੂੰ ਬੰਦ ਕਰਨ ਜਾ ਰਿਹਾ ਹੈ। ਹੁਣ ਰਿੰਗ ਫੈਂਸਿੰਗ ਸਿਸਟਮ ਨਾਲ ਸਰਕਾਰੀ ਸਕੂਲਾਂ ਵਿੱਚ ਹਾਜ਼ਰੀ ਲਾਉਣ ਜਾ ਰਿਹਾ। ਵਿਭਾਗ ਅਧਿਆਪਕਾਂ ਤੇ ਅਧਿਕਾਰੀਆਂ ਤੇ ਸ਼ਿਕੰਜਾ ਕੱਸਣ ਲਈ ਰਿੰਗ ਫੈਂਸਿੰਗ ਐਪ ਸਾਫਟਵੇਅਰ ਰਾਹੀਂ ਹਾਜ਼ਰੀ ਸੰਬੰਧੀ ਤਿਆਰੀਆਂ ਕਰ ਰਿਹਾ ਹੈ। ਅਧਿਆਪਕ ਜਾਂ ਅਧਿਕਾਰੀ ਨੂੰ ਮੋਬਾਈਲ ਵਿੱਚ ਐਪ ਲਾਜ਼ਮੀ ਤੌਰ ਤੇ ਡਾਊਨਲੋਡ ਕਰਨਾ ਪਵੇਗਾ। ਐਪ ਸਕੂਲ ਜਾਂ ਦਫ਼ਤਰ ਦੇ ਦਾਇਰੇ ਵਿੱਚ ਆਉਂਦਿਆਂ ਹੀ ਸ਼ੁਰੂ ਹੋ ਜਾਵੇਗੀ ਅਤੇ ਜਿਵੇਂ ਹੀ ਐਪ ਸਕੂਲ ਤੋਂ ਬਾਹਰ ਜਾਵੇਗੀ ਤਾਂ ਐਪ ਬੰਦ ਹੋ ਜਾਵੇਗੀ। ਸਕੂਲ ਜਾਂ ਦਫ਼ਤਰ ਵਿੱਚ ਦਾਖਲ ਹੁੰਦਿਆਂ ਹੀ ਅਧਿਆਪਕ ਜਾਂ ਅਧਿਕਾਰੀ ਨੂੰ ਐਪ ਚਾਲੂ ਕਰਕੇ ਚਿਹਰਾ ਦਿਖਾ ਕੇ ਹਾਜ਼ਰੀ ਲਵਾਉਣੀ ਪਵੇਗੀ। ਉਸ ਤੋਂ ਬਾਅਦ ਇੰਟਰਨੈਟ ਨੂੰ ਡਿਊਟੀ ਦੌਰਾਨ ਚਾਲੂ ਰੱਖਣਾ ਪਵੇਗਾ। ਇੰਟਰਨੈਟ ਬੰਦ ਹੋਣ ਜਾਂ ਤੈਅ ਇਲਾਕੇ ਤੋਂ ਬਾਹਰ ਜਾਂਦਿਆਂ ਹੀ ਕਰਮਚਾਰੀ ਜਾਂ ਅਧਿਕਾਰੀ ਦੀ ਛੁੱਟੀ ਹੋ ਜਾਵੇਗੀ। ਇਸ ਦੇ ਨਾਲ ਹੀ ਇੱਕ ਮੈਸੇਜ ਵੀ ਭੇਜਿਆ ਜਾਵੇਗਾ ਕਿ ਤੁਹਾਡੀ ਛੁੱਟੀ ਹੋ ਗਈ ਹੈ, ਜਿਸ ਵਿੱਚ ਸਮੇਂ ਦਾ ਵੀ ਦੱਸਿਆ ਜਾਵੇਗਾ। ਇਸ ਐਪ ਨੂੰ ਸਰਕਾਰੀ ਸਕੂਲਾਂ ਦੇ 5500 ਅਧਿਆਪਕ ਅਤੇ 50 ਤੋਂ ਵੱਧ ਅਫਸਰ ਇਸਤੇਮਾਲ ਕਰਨਗੇ। ਇਸ ਦੌਰਾਨ ਚੌਥੀ ਸ਼੍ਰੇਣੀ ਦੇ ਕਰਮਚਾਰੀ ਐਪ ਨਾਲ ਨਹੀਂ ਜੁੜਨਗੇ। ਡਿਊਟੀ ਦੌਰਾਨ ਦੂਜੇ ਸਕੂਲਾਂ ਵਿੱਚ ਮੀਟਿੰਗ ਅਤੇ ਸੈਮੀਨਾਰਾਂ ਵਿੱਚ ਹਾਜ਼ਰ ਹੋਣ ਵਾਲੇ ਅਧਿਆਪਕਾਂ ਲਈ ਐਪ ਵਿੱਚ ਇੱਕ ਬਦਲ ਤਿਆਰ ਕੀਤਾ ਜਾ ਰਿਹਾ ਹੈ, ਤਾਂ ਜੋ ਹਾਜ਼ਰੀ ਉਸ ਅਨੁਸਾਰ ਦਰਜ ਕੀਤੀ ਜਾ ਸਕੇ। ਐਪ ਸ਼ੁਰੂ ਹੋਣ ਨਾਲ ਸਕੂਲਾਂ ਜਾਂ ਸਿੱਖਿਆ ਵਿਭਾਗ ਦਫ਼ਤਰ ਤੱਕ ਬੰਕ ਮਾਰਨ ਵਾਲਿਆਂ ਤੇ ਨਕੇਲ ਕੱਸੀ ਜਾਵੇਗੀ। ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਕੰਮ ਕਰਦੇ ਅਧਿਆਪਕ ਅਤੇ ਅਧਿਕਾਰੀ ਦੁਪਹਿਰ ਦਾ ਖਾਣਾ ਖਾਣ ਜਾਂ ਖਰੀਦਦਾਰੀ ਕਰਨ ਲਈ ਕਲਾਸ ਜਾਂ ਸਕੂਲ ਛੱਡ ਕੇ ਚਲੇ ਜਾਂਦੇ ਨੇ। ਕਿਸੇ ਅਧਿਆਪਕ ਜਾਂ ਅਧਿਕਾਰੀ ਦੇ ਜਾਣ ਕਾਰਨ ਕੰਮ ਵਿੱਚ ਵਿਘਨ ਪੈਂਦਾ ਹੈ। ਇੱਕ ਵਾਰ ਮੋਬਾਈਲ ਵਿੱਚ ਐਪ ਅਪਲੋਡ ਹੋਣ ਤੋਂ ਬਾਅਦ ਕੰਮ ਦੇ ਖਤਰੇ ਤੋਂ ਬਾਹਰ ਨਿਕਲਦਿਆਂ ਹੀ ਇਹ ਬੰਦ ਹੋ ਜਾਵੇਗੀ ਅਤੇ ਹਾਜ਼ਰੀ ਦੁਬਾਰਾ ਨਹੀਂ ਲੱਗੇਗੀ। ਸ਼ਹਿਰ ਦੇ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੇ ਬੰਕ ਰੋਕਣ ਲਈ ਵਿਭਾਗ ਵੱਲੋਂ ਬਾਇਓਮੈਟ੍ਰਿਕ ਹਾਜ਼ਰੀ ਦੀ ਸ਼ੁਰੂਆਤ 2 ਸਾਲ ਪਹਿਲਾਂ ਕੀਤੀ ਗਈ ਸੀ, ਜਿਸ ਨਾਲ ਅਧਿਆਪਕਾਂ ਨੇ ਉਸ ਨੂੰ ਵੀ ਫੇਲ ਕਰ ਦਿੱਤਾ। ਕਈ ਸਕੂਲਾਂ ਵਿੱਚ ਬਾਇਓਮੈਟ੍ਰਿਕ ਸਿਸਟਮ ਦੇ ਪਲੱਗ ਨੂੰ ਬੰਦ ਕਰਕੇ ਸਿਸਟਮ ਦੇ ਨਿਸ਼ਾਨ ਲਾਉਣ ਵਾਲੀ ਜਗ੍ਹਾ ਤੇ ਕੁਝ ਚਿਪਕਾ ਕੇ ਉਸ ਨਾਲ ਛੇੜਛਾੜ ਕਰਕੇ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਸੀ ਤੇ ਨਾਂ ਬੱਚਿਆਂ ਦਾ ਲਾ ਦਿੱਤਾ ਜਾਂਦਾ ਰਿਹਾ ਹੈ। ਇਸ ਲਈ ਹੁਣ ਵਿਭਾਗ ਨੇ ਹਾਜ਼ਰੀ ਸਿਸਟਮ ਵਿੱਚ ਬਦਲਾਅ ਕੀਤਾ ਹੈ। ਐਪ ਦੀ ਵਰਤੋਂ ਹਰ ਕਿਸੇ ਲਈ ਲਾਜ਼ਮੀ ਹੋਵੇਗੀ।